ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਹਿਬਲ ਖੁਰਦ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਨੇੜੇ ਇਹ ਬਰਗਾੜੀ ਦੇ ਵੀ ਰਹਿ ਜਾਂਦਾ ਹੈ, ਇਹਦੇ ਨੇੜੇ ਜੈਤੋ ਵੀ ਹੈ। ਬਹਿਬਲ ਕਲਾਂ ਪਿੰਡ ਬਿਲਕੁਲ ਨਾਲ ਹੈ। ਬਹਿਬਲ ਖੁਰਦ ਨੂੰ ਪੁਰਾਣੇ ਟਾਈਮ ਦੇ ਵਿੱਚ ਨਿਆਮੀ ਵਾਲਾ ਪਿੰਡ ਵੀ ਕਿਹਾ ਜਾਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਸ਼ੌਂਕ ਰੱਖਦਾ ਚੰਗੇ ਪਸ਼ੂਆਂ ਦਾ। ਬਹੁਤ ਟਾਈਮ ਪਹਿਲਾਂ ਇੱਕ ਜਰਸੀ ਦੀ ਵੀਡੀਓ ਬਣਾਈ ਸੀ ਤੇ ਉਹਦੀਆਂ ਧਮਾਲਾਂ ਹੀ ਪਈਆਂ ਸੀ, ਉਹ ਇੰਨੀ ਕੁ ਪਸੰਦ ਕੀਤੀ ਸੀ ਬਹੁਤ ਸਾਰੇ ਵੀਰਾਂ ਨੇ ਤੇ ਹੈਰਾਨੀਜਨਕ ਉਹਦੀ ਕੀਮਤ ਲੱਗੀ ਸੀ ਕਿ ਜਿੰਨੇ ਦੀ ਜਿਹੜੇ ਵੀਰ ਨੇ ਖਰੀਦੀ ਸੀ, ਲੱਖ ਰੁਪਇਆ ਉਦੋਂ ਪਲੱਸ ਭਲੂਰ ਪਿੰਡ ਤੋਂ ਬਾਈ ਜੀ ਹੋਰੀ ਸੀਗੇ, ਉਹਨਾਂ ਨੇ ਨਫਾ ਕਹਿਤਾ ਸੀ ਜਿਹੜਾ ਮੈਨੂੰ ਫੋਨ ਆਇਆ ਸੀ। ਉਸੇ ਵੀਰ ਕੋਲੋਂ ਅੱਜ ਫੇਰ ਇੱਕ ਜਰਸੀ ਦੀ ਵੀਡੀਓ ਬਣਾ ਰਹੇ ਆ। ਇਹ ਬਾਈ ਘੋੜੀਆਂ ਦਾ ਸ਼ੌਕੀਨ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਨੁਕਰੀ ਘੋੜੀ ਸਾਹਮਣੇ ਫਿਰਦੀ ਹੈ ਤੇ ਨਾਲ ਸ਼ੌਂਕ ਰੱਖਦਾ ਚੰਗੇ ਪਸ਼ੂਆਂ ਦਾ। ਜਰਸੀ ਜਿਹੜੀਆਂ ਵੱਛੀਆਂ ਉਹਨਾਂ 'ਚ ਵੀ ਜੇ ਦੇਖੀਏ ਤਾਂ ਦੋਸਤੋ, ਮੇਰੇ ਖਿਆਲ 'ਚ ਤੀਜੀ ਵੀਡੀਓ ਬਾਈ ਕੋਲੋਂ। ਅੱਜ ਫੇਰ ਤੁਹਾਨੂੰ ਇੱਕ ਨਗੀਨਾ ਹੀ ਦਿਖਾਉਣਾ। ਡਿਟੇਲ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਪਸੰਦ ਜਿਹਨੂੰ ਆਜੂ ਉਹ ਵੀਰ ਤਸੱਲੀ ਕਰ ਸਕਦਾ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਡਿਟੇਲ ਪੁੱਛੀਏ, ਫਿਰ ਇਹਨੂੰ ਆਪਾਂ ਤੋਰਾਂਗੇ। ਜਿਹਨੂੰ ਜੱਚ ਗਈ ਤਸੱਲੀ ਤੁਸੀਂ ਆਪ ਆ ਕੇ ਕਰਨੀ ਹੋਊਗੀ। ਮਿਲਦੇ ਆ ਬਾਈ ਨੂੰ, ਕਰਦੇ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸ ਦਿਓ ਬਾਈ।
ਜਗਤਾਰ ਸਿੰਘ ਹੈ ਜੀ ਮੇਰਾ ਨਾਮ।
ਜਗਤਾਰ ਬਾਈ, ਜਰਸੀ ਦਾ ਸ਼ੌਂਕ ਪਹਿਲਾਂ ਤੋਂ ਹੀ ਹੈ?
ਹਾਂਜੀ, ਕਾਫੀ ਸ਼ੌਂਕ ਹੈ ਜੀ ਆਪਾਂ ਨੂੰ ਜਾਨਵਰਾਂ ਸਾਰਿਆਂ ਦਾ ਹੀ ਆ ਤਕਰੀਬਨ। ਹੁਣ ਜਰਸੀ ਕੰਨੀ ਥੋੜਾ ਝੁਕਾਅ ਹੋਇਆ ਬਾਈ, ਪਹਿਲਾਂ ਹਾਂਜੀ।
ਜਰਸੀ ਵੱਲ ਜ਼ਿਆਦਾ ਝੁਕਾਅ ਹੈ। ਅੱਛਾ, ਅੱਜ ਜਿਹੜੀ ਇਹ ਜਰਸੀ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂ ਰਹੀ ਹੈ?
ਇਹ ਪਹਿਲੇ ਸੂਏ ਹੀ ਸੂੰਦੀ ਹੈ ਜੀ।
ਪਹਿਲਾ ਸੂਆ ਸੂਗੀ।
ਹਾਂਜੀ।
ਅੱਛਾ, ਦੰਦੋਂ ਕਿਵੇਂ ਆ ਬਾਈ?
ਇਹ ਦੋਂਦੀ ਹੈ ਜੀ, ਦੋ ਦੰਦ ਹੈ, ਦੋ ਦੰਦ ਜੀ।
ਦੋ ਦੰਦ ਹੈ। ਦਿਨ ਅੰਦਾਜ਼ਾ ਕਿੰਨੇ ਕੁ ਲੈ ਸਕਦੀ ਹੈ?
ਬਸ ਦਿਨ ਤਾਂ ਤਕਰੀਬਨ ਮੰਨ ਲਓ ਤੁਸੀਂ ਹਫ਼ਤੇ ਦੇ ਵਿੱਚ ਵਿੱਚ ਸੂਗੀ ਜੀ ਇਹ।
ਇੱਕ ਹਫ਼ਤੇ ਵਿੱਚ ਦੀ ਸੂ ਪੂਗੀ।
ਹਫ਼ਤੇ ਦੇ, ਹਾਂਜੀ।
ਠੀਕ ਹੈ। ਅੱਛਾ, ਸੀਮਨ ਕਿਹੜੇ ਬੁੱਲ ਦਾ ਲੱਗਾ?
ਇਹ ਸੀਮਨ ਲੱਗਾ ਜੀ ਰੇਂਜਰ ABC।
ਰੇਂਜਰ ABC ਵਾਲਿਆਂ ਦਾ ਰੇਂਜਰ ਬੁੱਲ ਆਉਂਦਾ ਦੋਸਤੋ।
ਹਾਂ,
ਸਾਹਮਣੇ ਬਾਈ ਗੁਰਜੀਤ ਸਿੰਘ ਵੈਟਰਨਰੀ ਪ੍ਰੈਕਟਿਸ ਕਰਦੇ ਆ, ਉਹਨਾਂ ਨੇ ਖੁਦ AI ਕੀਤੀ। ਰੇਂਜਰ ਬੁੱਲ ABC ਸੀਮਨ ਬੈਂਕ ਜਿਹੜੀ ਆਂਧਰਾ ਪ੍ਰਦੇਸ਼ ਵਾਲੀ ਉਹਨਾਂ ਦਾ ਬੁੱਲ ਹੈ। ਕੀ ਡਿਮਾਂਡ ਕਰਦੇ ਹੋ ਜਗਤਾਰ ਬਾਈ?
ਇਹਦੀ 1.25 ਲੱਖ ਰੁਪਇਆ ਡਿਮਾਂਡ ਕਰਦੇ ਆ ਜੀ।
1,25,000।
1,25,000।
ਠੀਕ ਹੈ। ਸੋ ਦੋਸਤੋ, 1.25 ਲੱਖ ਡਿਮਾਂਡ ਹੈ, ਹਫਤਾ ਲਊਗੀ ਸੂਣ ਦੇ ਵਿੱਚ। ਬੜਾ ਸੋਹਣਾ ਸਟਰਕਚਰ, ਦੋ ਦੰਦ ਵੱਛੀ, ਪਿਓਰ ਜਰਸੀ ਨਸਲ ਬਰੀਡ ਦੇ ਵਿੱਚ ਕੋਈ ਕਿਸੇ ਪੱਖ ਤੋਂ ਕਮੀ ਨਹੀਂ ਦਿਸਦੀ। ਰੇਂਜਰ ਬੁੱਲ ਦਾ ਸੀਮਨ ਲੱਗਾ, ਥਣਾਂ 'ਚ ਬਿੱਥੀ ਚੰਗੀ ਹੈ, ਢਾਂਚਾ ਸੋਹਣਾ ਹੈ, ਹਾਈਟ ਮੀਡੀਅਮ ਹੈ ਹਜੇ ਦੰਦਾਂ ਦੇ ਹਿਸਾਬ ਤੇ। ਜਦੋਂ ਇਹ ਜਵਾਨ ਹੋਊਗੀ, 4 ਦੰਦ, 6 ਦੰਦ, ਫਿਰ 8 ਦੰਦ, ਤਾਂ ਉਦੋਂ ਤੱਕ ਬਹੁਤ ਸੋਹਣਾ ਕੱਦ ਹੋਊਗਾ ਜਰਸੀ ਨਸਲ ਦੇ ਵਿੱਚ। ਖੋਲੋ ਜਗਤਾਰ ਬਾਈ, ਤੋਰ ਕੇ ਤੁਹਾਨੂੰ ਦਿਖਾਉਣੇ ਆ ਦੋਸਤੋ। ਹਵਾਨਾ ਅਗਾੜੀ ਪਿਛਾਂਹ ਨੂੰ ਹਵਾਨਾ, ਕਿਤੋਂ ਕੋਈ ਕਮੀ ਨਹੀਂ ਦਿਸਦੀ।
ਸੋ ਦੋਸਤੋ, ਬਿਲਕੁਲ ਉੱਤੋਂ ਸਟ੍ਰੇਟ, ਸਿੱਧੀ ਜਮਾਂ, ਸੋਹਣਾ ਰੰਗ, ਚੰਗਾ ਹਵਾਨਾ, ਪਿਓਰ ਜਰਸੀ ਨਸਲ, 1.25 ਲੱਖ ਰੇਟ। ਰੇਟ ਇਹ ਲੱਗਦਾ ਦੇਖਣ 'ਚ ਵੀ ਬਿਲਕੁਲ ਵਾਜਬ ਬਾਈ ਨੇ ਮੰਗਿਆ, ਕਿਉਂਕਿ ਨਸਲ ਦਾ ਮੁੱਲ ਹੁੰਦਾ। ਤੇ ਪਿਓਰ ਜਰਸੀ ਤੁਹਾਨੂੰ ਦਿਖਾ ਰਹੇ ਆ, ਨਰੋਈ ਹੈ ਲੱਤਾਂ ਪੈਰਾਂ ਦੀ। ਜਿਹਨੇ ਜਰਸੀ ਤੇ ਕੰਮ ਕਰਨਾ ਹੈ, ਉਹਨੂੰ ਚੰਗੀ ਜਰਸੀ ਜਿਹੜੀ ਉਹ ਮਿਲੂਗੀ। ਬਾਕੀ ਤੁਸੀਂ ਤਸੱਲੀ ਆ ਕੇ ਕਰ ਲਿਓ, ਜੱਚਦੀ ਹੈ ਤਾਂ ਖਰੀਦਣੀ ਹੈ ਤੁਸੀਂ, ਪਰ ਤੁਹਾਨੂੰ ਜਾਨਵਰ ਇੱਕ ਪਸ਼ੂ ਜਿਹੜਾ ਉਹ ਬਹੁਤ ਸੋਹਣਾ ਦਿਖਾ ਰਿਹਾ। ਹਵਾਨਾ ਪਿਛਾਂਹ ਵੀ ਚੰਗਾ, ਅਗਾੜੀ ਨੋਟ ਕਰੋ, ਕਾਫੀ ਚੰਗੀ ਦਿਸਦੀ ਹੈ ਦੋਸਤੋ। ਅੱਗੋਂ ਹਵਾਨਾ ਚੌੜਾ ਹੈ, ਪਿੱਛੋਂ ਹਵਾਨਾ ਪਸ਼ੂ ਜਮਾ ਬਿਲਕੁਲ ਜਦੋਂ ਮੌਕੇ ਤੇ ਆਉਂਦਾ ਉਦੋਂ ਭਰਦਾ। ਸੋ ਇੱਕ ਸੋਹਣੀ ਵੈੜ ਤੁਸੀਂ ਸਾਹਮਣੇ ਦੇਖ ਰਹੇ ਹੋ, ਜੱਚਦੀ ਹੈ ਤਾਂ ਕਾਲ ਕਰ ਲਿਓ ਜੀ। ਧੰਨਵਾਦ।